ਜੈ ਸਾਈਆਂ ਦੀ। ਅੱਜ ਤੁਹਾਨੂੰ ਇੱਕ ਐਸੀ ਆਵਾਜ਼ ਨਾਲ ਮਿਲਾਉਣ ਜਾ ਰਹੇ ਹਾਂ ਕਿ ਜੋ ਇੱਕ ਗਰੀਬ ਘਰਾਣੇ ਤੋਂ ਹੈ, ਲੇਕਿਨ ਆਵਾਜ਼ ਪਰਮਾਤਮਾ ਨੇ ਬੜੀ ਤੰਦਰੁਸਤ ਬਖਸ਼ੀ ਹੈਗੀ। ਇਹ ਬੱਚਾ ਸਾਡੇ ਨਾਲ ਕਈ ਸਮੇਂ ਤੋਂ ਜੁੜਿਆ ਹੈਗਾ ਦਰਬਾਰ ਪਰਿਵਾਰ ਦੇ ਨਾਲ, ਤੇ ਅੱਜ ਤੁਹਾਨੂੰ ਇਸ ਬੱਚੇ ਦੀ ਦਿਲ ਦੀ ਸੱਚੀ ਭਗਤੀ ਇਬਾਦਤ ਕੀ ਹੁੰਦੀ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ। ਤੋ ਰਾਜਪੁਰੇ ਤੋਂ ਆਉਂਦਾ ਮੁੰਡਾ ਆਪਣੇ ਕੋਲ, ਦਰਬਾਰ ਨਾਲ ਜੁੜਿਆ ਹੋਇਆ, ਤੇ ਦੋ ਲਫ਼ਜ਼ ਅੱਜ ਸੁਣੋ।
ਹੋ ਕਈ ਪੀਰ ਸੱਚੇ ਨੂੰ ਨਹੀਂ ਮੰਨਦੇ, ਹੋ ਐਵੇਂ ਹੀ ਰਾਜਾ ਜਨਮ ਗਵਾ ਦਿੰਦੇ। ਹੋ ਬੰਦਿਆਂ ਨਾਲੋਂ ਪਸ਼ੂ ਵੀ ਚੰਗੇ, ਹੋ ਜਿਹੜੇ ਥਾਂ ਥਾਂ ਤੇ ਦੁੱਧ ਪਿਲਾ ਦਿੰਦੇ।
ਫਲੈਸ਼ ਔਨ ਕਰ ਲੈ। ਫਲੈਸ਼।
ਇਸ ਪੀਰ ਨੂੰ ਲੱਭਦਿਆਂ ਕਈ ਮਰ ਗਏ, ਤੇ ਬਾਂਹ ਫੜ ਕੇ ਕਿਸੇ ਨੇ ਪੀਰ ਦੱਸਿਆ ਨਾ।
ਕਿਆ ਬਾਤ!
ਉਹ ਗੰਗਾ ਜਾਵੇ ਗੋਦਾਵਰੀ ਤੀਰਥਾਂ ਤੇ, ਤੇ ਝੁੱਗੀ ਪਾ ਕੇ ਕਿਤੇ ਪੀਰ ਵਸਿਆ ਨਾ।
ਇਹਨਾਂ
ਉਹ ਬੁੱਲੇ ਸ਼ਾਹ ਇੱਕ ਨਾਂ ਦਿੱਤਾ ਤੈਨੂੰ ਰੱਟਣੇ ਲਈ, ਉਹ ਤੈਂ ਮਨ ਮੂਰਖਾਂ ਉਹ
ਕਿਆ ਬਾਤ ਹੈ! ਓਹ ਵਾਹ ਜੀ ਵਾਹ! ਸਾਰੇ
ਪਾਪਾ ਪਾਪਾ ਵੱਲ ਵੀ ਕਰ ਲਓ ਦੋਨਾਂ ਪਰ।
ਵੀ ਰੱਟਿਆ ਨਾ।
ਜੋਨ ਮੁਕੰਦ।
ਹੋ ਰੱਬ ਕਹਿੰਦਾ ਭੁੱਲਿਆ, ਰੱਬ ਕਹਿੰਦਾ ਭੁੱਲਿਆ ਵੇ ਬਾਹਰ ਆਣ ਕੇ, ਹੋ ਬਣੀ ਬਣਾਈ ਖੀਰ ਤੇਰੀ ਕੁੱਤੇ ਖਾਣਗੇ।
ਕਿਆ ਬਾਤ ਹੈ! ਵਾਹ ਜੀ ਵਾਹ!
ਹੋ।